ਏ ਨੱਚਣ ਵਾਲੀਏ, ਬਹੁਤਾ ਨਾ ਸ਼ਰਮਾਈਏ, ਨੀ ਜਾਂ ਘੁੰਡ ਕੱਢਦੀ ਬਹੁਤੀ ਸੋਹਣੀ, ਨੀ ਜਾਂ ਘੁੰਡ ਕੱਢਦੀ ਬਹੁਤੀ ਸੋਹਣੀ, ਜਾਂ ਘੁੰਡ ਕੱਢਦੀ ਕਾਣੀ, ਨੀ ਤੂੰ ਤਾਂ ਮੈਨੂੰ ਲੱਗੇ ਸ਼ਕੀਨਣ, ਨੀ ਤੂੰ ਤਾਂ ਮੈਨੂੰ ਲੱਗੇ ਸ਼ਕੀਨਣ, ਘੁੰਡ ਚੋਂ ਅੱਖ ਪਛਾਣੀ, ਖੁੱਲ ਕੇ ਨੱਚ ਲੈ ਨੀ, ਬਣ ਗਈ ਤੀਆਂ ਦੀ।
ਵੇ ਅਕਲਾਂ ਭਰਜਾਈਆਂ ਨੰਦਣ ਝਿੜਕਦੀਆਂ, ਵੇ ਅਕਲਾਂ ਭਰਜਾਈਆਂ ਨੰਦਣ ਝਿੜਕਦੀਆਂ, ਵੇ ਅਕਲਾਂ।
ਵੇ ਤੂੰ ਤਾਂ ਮੈਨੂੰ ਸਾਧ ਨਾ ਕਰਦਾ, ਮੈਂ ਨਾ ਬਿੱਲੋ ਬਣਾਵਾਂ ਉਡੀਕਾਂ ਵੀਰ ਦੀਆਂ।
ਲਾਵਾਂ ਉਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ ਉਡੀਕਾਂ ਵੀਰ ਦੀਆਂ।
ਇੱਧਰ ਨੇ ਡੋਬੀ ਮੜਕ ਬਥੇਰੀ ਸੀ, ਕਾਲੇ ਰੰਗ ਨੇ ਡੋਬੀ ਮੜਕ ਬਥੇਰੀ ਸੀ।
ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ ਨੀ ਜਾਏ ਵੱਡੀ ਦਾ ਕਲੱਸੜਾ, ਰੂੜੀ ਚੜ੍ਹ ਚੜ੍ਹ ਵੇਖੇ ਨੀ ਜਾਏ ਵੱਡੀ ਦਾ ਕਲੱਸੜਾ, ਰੂੜੀ ਚੜ੍ਹ ਚੜ੍ਹ ਵੇਖੇ ਨੀ ਜਾਏ ਕਲੱਸੜਾ।
ਵੇ ਫੌਜੀ ਨੂੰ ਧੀ ਦੇਈਂ ਨਾ ਬਾਬਲਾ, ਫੌਜੀ ਨੂੰ ਧੀ ਦੇਈਂ ਨਾ ਬਾਬਲਾ, ਹਾਲੀ ਪੁੱਤ ਬਥੇਰੇ। ਵੇ ਫੌਜੀ ਨੇ ਤਾਂ ਚੱਕਿਆ ਬਿਸਤਰਾ, ਫੌਜੀ ਨੇ ਤਾਂ ਚੱਕਿਆ ਬਿਸਤਰਾ, ਹੋ ਗਿਆ ਗੱਡੀ ਦੇ ਨੇੜੇ। ਔਰਤ ਫੌਜੀ ਦੀ ਝਾਕੇ ਚਾਰ ਚੁਫੇਰੇ, ਔਰਤ ਫੌਜੀ ਦੀ ਝਾਕੇ ਚਾਰ ਚੁਫੇਰੇ, ਔਰਤ
ਫੌਜੀ। ਫੌਜੀ ਦੀ ਲਾਈ ਆ ਕੁੜੀਏ, ਵੇਖ ਫੌਜੀ ਨਾਲ ਲਾ ਕੇ।
ਨੀ ਚੰਗਾ ਕੁਆਟਰ ਤੇਰੇ ਰਹਿਣ ਨੂੰ,
ਚੰਗਾ ਕੁਆਟਰ ਤੇਰੇ ਰਹਿਣ ਨੂੰ।
ਆਇਆ ਬੁੱਕ ਕਰਾ ਕੇ ਮੌਜਾਂ ਮਾਣੇਗੀ, ਦੇਖ ਫੌਜੀ ਨਾਲ ਲਾ ਕੇ ਮੌਜਾਂ ਮਾਣੇਗੀ, ਦੇਖ ਫੌਜੀ ਨਾਲ ਲਾ ਕੇ ਮੌਜਾਂ ਮਾਣੇਗੀ।
ਸਦਾ ਜਵਾਨੀ ਰਹਿੰਦੀ ਨੀ ਕਰ ਫੌਜੀ ਦੇ, ਸਦਾ ਜਵਾਨੀ ਰਹਿੰਦੀ ਨੀ ਕਰ ਫੌਜੀ ਦੇ,
ਸਦਾ ਜਵਾਨੀ ਨੀ ਕਰ ਫੌਜੀ ਦੇ, ਬੂਟ ਸਣੇ ਲੱਤ ਮਾਰੇ ਕਰ ਫੌਜੀ ਦੇ, ਬੂਟ ਸਣੇ ਲੱਤ ਮਾਰੇ ਨੀ ਕਰ ਫੌਜੀ ਦੇ।
ਫੌਜੀ ਨੂੰ ਧੀ ਦੇਈਂ ਨਾ ਬਾਬਲਾ, ਹਾਲੀ ਪੁੱਤ ਬਥੇਰੇ। ਵੇ ਫੌਜੀ ਨੇ ਤਾਂ ਅੱਧੀ ਰਾਤੋਂ ਕੱਢ ਬਿਸਤਰਾ, ਹੋ ਗਿਆ ਗੱਡੀ ਦੇ ਓਹਲੇ, ਤੀਵੀਂ ਫੌਜੀ ਦੀ ਅੱਖੀਆਂ ਭਰ ਭਰ ਡੋਲੇ, ਤੀਵੀਂ।
ਹਾਲੀ ਨੂੰ ਨਾ ਦੇਈਂ ਵੇ ਬਾਬੇ ਤਾਂ ਚੱਕੀ ਪੰਜਾਲੀ, ਹਾਲੀ ਨੇ ਤਾਂ ਚੱਕੀ ਪੰਜਾਲੀ, ਗਿੱਟੇ ਸਾਂਗ ਤੇ ਮੇਰੇ, ਮੈਂ ਤੈਨੂੰ ਵਰਜ ਰਹੀ, ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ, ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ।
ਫੌਜ ਵਿੱਚ ਹੋ ਗਿਆ ਭਰਤੀ, ਲੱਖਾਂ ਭੈਣਾਂ ਦਾ ਭਾਈ, ਬਈ ਲੱਖਾਂ ਤਾਂ ਉੱਥੇ ਮਰ ਮੁੱਕ ਜਾਂਦੇ, ਬਈ ਲੱਖਾਂ ਤਾਂ ਉੱਥੇ ਮਰ ਮੁੱਕ ਜਾਂਦੇ, ਲੱਖਾਂ ਕਰਨ ਕਮਾਈ।
ਘਰ ਨੂੰ ਆ ਵੀਰਾ, ਭੈਣ ਫਿਰੇ ਕੁਮਲਾਈ, ਘਰ ਨੂੰ ਆ ਵੀਰਾ, ਭੈਣ ਫਿਰੇ ਕੁਮਲਾਈ, ਘਰ ਨੂੰ ਆ ਵੀਰਾ, ਭੈਣ ਫਿਰੇ ਕੁਮਲਾਈ, ਘਰ ਨੂੰ।
ਯਾਦ ਕਰਾਂ, ਤੂੰ ਬੈਠਾ ਪਰਦੇਸ, ਮੈਂ ਤੈਨੂੰ ਯਾਦ ਕਰਾਂ, ਤੂੰ ਬੈਠਾ ਪਰਦੇਸ,
ਮੈਂ ਤੈਨੂੰ ਯਾਦ ਕਰਾਂ। ਗੱਭਰੂ ਜੱਟਾਂ ਦਾ ਪੁੱਤ ਸ਼ਹਿਰ ਛਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ਹਿਰ ਛਬੀਲਾ।
ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਖ ਕਰਕੇ, ਨੀ ਉਹ ਲੈ ਗਿਆ ਕਾਲਜਾ ਵੱਡੇ ਘਰਾਂ ਦੀਆਂ ਕੁੜੀਆਂ ਆਈਆਂ, ਵੱਡੇ ਘਰਾਂ ਦੀਆਂ ਕੁੜੀਆਂ ਆਈਆਂ, ਆਈਆਂ ਪਟੋਲਾ ਬਣ ਕੇ। ਵੇ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ।
ਗਿੱਧਾ ਜੱਟੀਆਂ ਦਾ ਦੇਖ ਸ਼ੌਕੀਨਾ ਖੜ ਕੇ, ਗਿੱਧਾ ਜੱਟੀਆਂ ਦਾ ਦੇਖ ਸ਼ੌਕੀਨਾ ਖੜ ਕੇ, ਗਿੱਧਾ ਜੱਟੀਆਂ ਦਾ।
ਮੇਰੇ ਦੰਦ ਤੂੰ ਗਿਣਨੇ ਜੇ ਮੁੰਡਿਆ, ਮੇਰੇ ਦੰਦ ਤੂੰ ਗਿਣਨੇ, ਕਰ ਦੇ ਤਾਰੀਫ ਮੇਰੀ ਹੱਸਦੀ।
ਵੇ ਗੁੱਤ ਬਣ ਗਈ ਬਰੋਲਾ ਨੱਚਦੀ ਦੀ, ਵੇ ਗੁੱਤ ਬਣ ਗਈ ਬਰੋਲਾ ਨੱਚਦੀ ਦੀ, ਵੇ ਗੁੱਤ ਬਣ ਗਈ ਬਰੋਲਾ ਨੱਚਦੀ।
ਦੇਖ ਕੇ ਮੁਲਾਹਜ਼ਾ ਪਾ ਲਾਂਗੇ, ਦੇਖ ਕੇ ਮੁਲਾਹਜ਼ਾ।
ਅੱਜ ਬਰੋਬਰ ਮੇਰੇ ਅੱਜ ਲੱਗ ਜੂ ਪਤਾ, ਨੀ ਤੂੰ ਲੱਗ ਬਰੋਬਰ ਮੇਰੇ ਅੱਜ ਲੱਗ ਜੂ ਪਤਾ, ਅੱਜ ਬਰੋਬਰ ਮੇਰੇ ਅੱਜ ਲੱਗ ਜੂ।
ਸਾਡੇ ਸਾਡੇ ਸੋਈਆਂ ਦੁੱਧ ਦਿੰਦੀਆਂ, ਦੁੱਧ ਸੁਰ ਤਾਰੇ ਚੜ੍ਹਦੇ ਸਰੂ ਮਲੰਗ ਮੁੰਡੇ। ਉਹ ਚੜ੍ਹਦੇ ਰੋਕੇ ਸਾਰੇ ਅਰਜ਼ੀਆਂ ਕਰਦੇ ਚੰਨਾ ਵੇਖ। ਉਹ ਜੁੱਤੀ ਸਮਾ ਤੇ ਇੱਥੇ ਗੈਂਜੜਾ ਦੇਵੇ, ਹੁਣ ਮੈਂ ਨਾ ਡਰਦੀ, ਧਮਕਿਆ ਜਾਨ ਗਮਾ ਦੇਵੇ, ਹੁਣ ਮੈਂ ਨਾ ਡਰਦੀ, ਧਮਕਿਆ ਜਾਨ, ਹੁਣ ਮੈਂ ਨਾ ਡਰਦੀ, ਧਮਕਿਆ ਜਾਨ ਗਮਾ ਦੇਵੇ, ਹੁਣ ਮੈਂ ਨਾ ਡਰਦੀ। ਹਰਖ ਬਥੇਰੇ ਚੜ੍ਹਦੇ ਨੇ ਡਰਦਾ ਦੁਨੀਆ ਤੋਂ, ਹਰਖ ਬਥੇਰੇ ਡਰਦਾ ਦੁਨੀਆ ਤੋਂ, ਹਰਖ ਬਥੇਰੇ ਚੜ੍ਹਦੇ ਨੇ ਡਰਦਾ ਦੁਨੀਆ ਤੋਂ। ਉਹ ਪੱਖੋ ਦੇ ਮੁੰਡੇ ਬੜੇ ਸ਼ੌਕੀਨ, ਸ਼ੌਕੀਨ ਬੜੇ ਸਚਿਆਰੇ, ਹੰਡਾ ਬੋਚਕੀ। ਨੀ ਬਾਣ ਕਮੀਜ਼ਾਂ ਬਾਹਾਂ ਪਾਸ ਰਖਾਉਂਦੇ ਸੱਬੀ ਨੰਬਰ ਦਾ। ਉਹ ਬਾਂਦੇ ਚਾਦਰਾਂ ਤਰਫੋਂ ਜਾ ਰਖਵਾਉਂਦੇ ਨੇ ਸੁਣ ਕੇ ਗਾਂ ਕੁੜੀਏ, ਹੋਰ ਬੋਲੀਆਂ ਪਾਉਂਦੇ ਨੇ ਸੁਣ ਕੁੜੀਏ, ਹੋਰ ਬੋਲੀਆਂ ਪਾਉਂਦੇ ਨੇ ਸੁਣ ਕੇ ਗਾਂ ਕੁੜੀਏ।
ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਨਾਲੇ ਸੱਸਾਂ ਪੁੱਤ ਦਿੰਦੀਆਂ।
ਪੁੱਤ ਵੀ ਦਿੰਦੇ ਖਾ ਚਿੱਟੀ ਚਿੱਟੀ ਰੂੰ ਕਦੇ ਪਿੰਜਣੀ ਪਊਗੀ, ਸੱਸ ਨਾ ਸਰਾਏ ਕਦੇ ਨੀਂਦਣੀ ਪਊਗੀ, ਸੱਸ ਨਾ ਸਰਾਏ ਕਦੇ ਨੀਂਦਣੀ ਪਊਗੀ, ਸੱਸ ਨਾ ਸਰਾਏ।
ਕਿਸੇ ਦੀ ਸੱਸ ਨੂੰ ਨਾ ਨਿੰਦਣਾ ਵੀ ਮਾਂ ਕਿਸੇ ਦੀ।